ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ ਦੇ ਨਾਅਰੇ ਲਾਉਂਦੇ ਆਉਂਦੇ ਹੋ, ਹੱਥ 'ਚ ਵੱਡੇ ਵੱਡੇ ਹਥੌੜੇ ਫੜੇ ਤੇ ਆਉਂਦੇ ਹੀ ਕਿਸੇ ਪੀਰ ਬਾਬੇ ਦੀ ਮਜ਼ਾਰ ਤੋੜਤੀ। ਤੇ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਕੁੱਤਿਆਂ ਦੇ। ਸਾਲਿਓ, ਕੀ ਸ਼੍ਰੀ ਰਾਮ ਜੀ ਨੇ ਕਿਹਾ ਸੀਗਾ ਵੀ ਸਿਰਫ ਮੇਰਾ ਨਾਂ ਲੈ ਕੇ, ਮੇਰੇ ਨਾਂ ਦੇ ਜੈਕਾਰੇ ਲਾ ਕੇ ਤੁਸੀਂ ਮਜ਼ਾਰ ਤੋੜੋ ਜਾਂ ਦੂਜੇ ਧਰਮ ਵਾਲਿਆਂ ਨੂੰ ਤੁਸੀਂ ਜਿਉਣ ਹੀ ਨਹੀਂ ਦੇਣਾ? ਤੁਹਾਡੇ ਪਿਓ ਦਾ ਦੇਸ਼ ਹੈ ਇਹ? ਤੁਹਾਡੇ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ ਕੁੱਤਿਓ। ਕਿਵੇਂ ਲੱਗ ਰਹੇ ਹੋ ਤੁਸੀਂ ਪੀਰ ਦੀ ਮਜ਼ਾਰ ਤੇ ਹਥੌੜੇ ਚਲਾਉਣ? ਮੈਂ ਮੰਨਦਾ, ਗਰੰਟੀ ਨਾਲ ਕਹਿਣਾ ਕਿ ਇਸ ਜਗ੍ਹਾ ਤੇ ਮੁਸਲਮਾਨ ਭਰਾਵਾਂ ਦੀ ਗਿਣਤੀ ਘੱਟ ਹੋਣੀ, ਤਾਂ ਹੀ ਤੁਹਾਡੀ ਐਡੀ ਹਿੰਮਤ ਪੈ ਗਈ। ਕਿਸੇ ਮੁਸਲਮਾਨ ਭਰਾਵਾਂ ਦੇ ਗੜ੍ਹ 'ਚ ਜਾ ਕੇ ਇਹ ਕੰਮ ਕਰਕੇ ਦਿਖਾਓ, ਜੇ ਤੁਹਾਡੇ ਵਾਲੇ ਬਿਨਾਂ ਤੇਲ ਦੇ ਬਾਂਹ ਨਾ ਚੜ੍ਹ ਦੇਣ ਹਲਕ ਤੱਕ। ਤੁਸੀਂ ਹਰਕਤ ਕਰਤੀ, ਤੁਹਾਨੂੰ ਪਤਾ ਇਹਦੇ ਰਿਜ਼ਲਟ ਕੀ ਨਿਕਲਦੇ ਨੇ? ਦੰਗੇ ਹੁੰਦੇ ਨੇ ਦੰਗੇ। ਉਹ ਦੰਗਿਆਂ ਦੇ ਰਿਜ਼ਲਟ ਕੀ ਨਿਕਲਦੇ ਨੇ? ਘਰ ਸੁੰਨੇ ਹੋ ਜਾਂਦੇ ਨੇ। ਉਹ ਜਿਹੜੇ ਘਰਾਂ ਚੋਂ ਪੁੱਤ, ਭਰਾ, ਪਿਓ ਮਰ ਜਾਣ ਨਾ, ਉਹਨਾਂ ਘਰਾਂ ਨੂੰ ਤੁਹਾਡੇ ਵਰਗੇ ਗੰਦੇ ਲੋਕ ਹੀ ਚੂੜ ਚੂੜ ਖਾਂਦੇ ਨੇ। ਕਿਵੇਂ ਸਾਲੇ ਲੱਗ ਰਹੇ ਹਥੌੜੇ ਚਲਾਉਣ ਮਜ਼ਾਰ ਤੇ। ਇਹੋ ਜਿਹਿਆਂ ਨੂੰ ਤਾਂ ਸ਼ਰੇਆਮ ਫਾਂਸੀ ਲਾ ਦੇਣੀ ਚਾਹੀਦੀ ਆ ਚੌਂਕ 'ਚ ਖੜਾ ਕੇ, ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਦੰਗੇ ਭੜਕਾਉਣ ਦਾ ਨਤੀਜਾ ਕੀ ਨਿਕਲਦਾ। ਨਾ ਤੁਹਾਨੂੰ ਰਾਮ ਜੀ ਨੇ ਕਿਹਾ ਸੀ ਵੀ ਤੁਸੀਂ ਦੂਜੇ ਧਰਮ 'ਚ ਜਾ ਕੇ ਇੰਟਰਫੇਅਰ ਕਰੋ? ਤੁਸੀਂ ਸਾਲੇ ਬੰਦੇ ਨੂੰ ਬੰਦੇ ਨਹੀਂ ਸਮਝਦਾ। ਕੱਲਾ ਕਹਿਰਾ ਬੰਦਾ ਦੇਖ ਕੇ ਹਮਲਾ ਬੋਲ ਦਿੰਦੇ ਹੋ। ਤੁਹਾਡੀ ਪੋਲੀ ਜਗ੍ਹਾ 'ਚ ਦਮ ਹੈਗਾ ਤਾਂ ਬਰਾਬਰ ਦੇ ਨਾਲ ਟੱਕਰੋ ਆ ਕੇ।
सुधर जाइए, सुधर जाइए।
ਤੁਹਾਡੇ ਵਰਗੇ ਗੰਦੇ ਲੋਕਾਂ ਕਰਕੇ ਨਾ ਪੂਰੀ ਹਿੰਦੂ ਕਮਿਊਨਿਟੀ ਬਦਨਾਮ ਹੋ ਰਹੀ ਆ।
कुछ भी ना करें।
ਕੱਲੇ ਇੱਥੇ ਤੁਸੀਂ ਨਹੀਂ ਹੈਗੇ, ਪਤਾ ਨਹੀਂ ਤੁਸੀਂ ਕਿੱਥੋਂ ਦੇ ਹੋ, ਕਿੱਥੋਂ ਦੀ ਇਹ ਵੀਡੀਓ ਮੈਨੂੰ ਨਹੀਂ ਪਤਾ, ਪਰ ਤੁਸੀਂ ਕੰਮ ਤਾਂ ਗਲਤ ਹੀ ਕੀਤਾ। ਸਾਡੇ ਪੰਜਾਬ 'ਚ ਵੀ ਹੈਗੇ ਦੋ ਚਾਰ ਲੀਡਰ ਤੁਹਾਡੇ ਵਰਗੇ, ਜਿਹੜੇ ਦੂਜੇ ਧਰਮ ਵਾਲਿਆਂ ਨੂੰ ਮਾੜਾ ਕਹਿੰਦੇ ਨੇ, ਸਾਨੂੰ ਖਾਲਿਸਤਾਨੀ ਦੱਸਦੇ ਨੇ। ਅਮਿਤ ਅਰੋੜੇ ਵਰਗੇ, ਸ਼ਿਵ ਸੈਨਾ ਵਾਲੇ ਲੀਡਰ ਹੋਰ ਵੀ ਹੈਗੇ ਕੁੱਤੇ, ਜਿਹੜੇ ਸਾਨੂੰ ਖਾਲਿਸਤਾਨੀ ਦੱਸਦੇ, ਨਾਲ ਸਾਡੇ ਸਿਰੋਂ ਖਾਂਦੇ ਨੇ। ਸਾਡੀ ਬਚਾਏ ਹੋਏ ਨੇ ਇਹ, ਸਾਡੇ ਬਚਾਈ ਸਾਹ ਲੈਂਦੇ ਨੇ। ਜੇ ਸਿੱਖ ਧਰਮ ਨਾ ਹੁੰਦਾ ਨਾ, ਤੁਸੀਂ ਵੀ ਅੱਜ ਇਹਨਾਂ ਮਜ਼ਾਰਾਂ ਵਿੱਚ ਬੈਠ ਕੇ, ਮਸੀਤਾਂ 'ਚ ਬੈਠ ਕੇ ਤੁਸੀਂ ਨਮਾਜ਼ਾਂ ਪੜ੍ਹ ਰਹੇ ਹੁੰਦੇ।
वाला में है, चौथी मजार टूट रही है।
ਤੁਸੀਂ ਮਾੜੇ ਤੇ ਹੀ ਜ਼ੋਰ ਅਜ਼ਮਾਇਸ਼ ਕਰ ਸਕਦੇ ਹੋ, ਜਿਵੇਂ ਹੁਣ ਇੱਥੇ ਮੁਸਲਮਾਨ ਭਰਾਵਾਂ ਦੀ ਗਿਣਤੀ ਘੱਟ ਹੋਊਗੀ, ਤਾਂ ਹੀ ਤੁਸੀਂ ਆਹ ਹਰਕਤ ਕੀਤੀ ਹੈ। ਕਿਵੇਂ ਲੱਗ ਰਹੇ ਹੋ ਹਥੌੜੇ ਚਲਾਉਣ? ਸ਼ਰਮ ਦਾ ਘਾਟਾ ਹੈ ਨਹੀਂ। ਕੀ ਕਹਾਂ ਯਾਰ ਮੈਂ ਤੁਹਾਨੂੰ, ਆਹ ਦੇਖੋ, ਦੇਖ ਲਓ ਇਹਨਾਂ ਦੇ ਕਰਤੂਤਾਂ ਸਾਲਿਆਂ ਦੀਆਂ। ਫਿਰ ਕਹਿੰਦੇ ਨੇ ਲੋਕ ਸਾਨੂੰ ਮੂਤ ਪੀਣੇ ਕਹਿੰਦੇ ਨੇ, ਲੋਕ ਸਾਨੂੰ ਗਾਲਾਂ ਕੱਢਦੇ ਨੇ। ਗਾਲਾਂ ਨਾ ਕੱਢਣ ਤਾਂ ਹੋਰ ਕੀ ਕਰਨ? ਤੁਹਾਡੇ ਕੰਮੀ ਇਹੋ ਜਿਹੇ ਨੇ।
ये देखो दोस्तों, ये नीचे
ਦੂਜੇ ਦੇ ਧਰਮ 'ਚ ਇੰਟਰਫੇਅਰ ਕਰਨ ਨੂੰ ਤੁਸੀਂ ਮਿੰਟ ਲਾਉਂਦੇ ਹੋ, 1 ਮਿੰਟ ਤੋਂ ਪਹਿਲਾਂ ਉਹਨੂੰ ਜਾ ਕੇ ਸਿੱਖਿਆ ਦੇਣ ਲੱਗਦੇ ਹੋ, ਇਹ ਆਏਂ ਨਹੀਂ ਆਏਂ ਆ।
ये तोड़ा जा रहा है।
ਤੁਹਾਨੂੰ ਕਿਹਨੇ ਕਿਹਾ ਸੀ ਮਜ਼ਾਰ ਤੋੜਨ ਨੂੰ? ਜੇ ਤੁਹਾਡੇ ਕੋਈ ਆ ਕੇ ਧਾਰਮਿਕ ਸਥਾਨ ਮੰਦਿਰ ਨੂੰ ਹੱਥ ਪਾਵੇ, ਤੁਹਾਡੀਆਂ ਮੂਰਤੀਆਂ ਤੋੜੇ, ਤੁਹਾਡੇ ਚਿੱਤੜਾਂ ਤੇ ਮਿਰਚਾਂ ਲੱਗਣਗੀਆਂ ਫਿਰ।
ये देखो, ये देखो, ये मुर्दा जो नीचे लेटा रहता था, इसको
ਦੂਸਰੇ ਬੰਦੇ ਨੂੰ ਵੀ ਇਹੀ ਤਕਲੀਫ ਹੁੰਦੀ ਹੈ ਜਿਵੇਂ ਹੁਣ ਤੁਹਾਨੂੰ ਤਕਲੀਫ ਹੋ ਰਹੀ ਹੈ।
ਰਿਜ਼ਲਟ ਤੁਸੀਂ ਦੇਖਦੇ ਨਹੀਂ ਹੈਗੇ।
सभी दोस्तों
ਫਿਰ ਭੱਜ ਲੈਣ ਚੱਡਿਆਂ 'ਚ ਪੂਛ ਦੇ ਕੇ ਸਾਹਮਣੇ ਪਿਓ ਟੱਕਰਦਾ ਕੋਈ।
ज़्यादा से ज़्यादा वीडियो को शेयर करें भाइयों।
ਸਾਲੇ ਹਰਾਮ ਦੇ, ਗੰਦੇ ਨਾ ਹੋਣ ਤਾਂ ਕਿਸੇ ਥਾਂ ਦੇ। ਕੀ ਲੱਛਣ ਫੜੇ ਇਹਨਾਂ ਨੇ, ਕਿਵੇਂ ਹਥੌੜੇ ਚਲਾ ਰਹੇ ਨੇ। ਇੱਕ ਮਾੜੇ ਬੰਦੇ ਤੇ ਮਾੜੀ, ਜਿੱਥੇ ਕਮਿਊਨਿਟੀ ਘੱਟ ਨੇ ਲੋਕ, ਮੁਸਲਮਾਨ ਕਮਿਊਨਿਟੀ ਦੇ ਲੋਕ ਘੱਟ ਨੇ ਉੱਥੇ ਮੰਨਿਆ, ਉੱਥੇ ਤੁਸੀਂ ਆਪਦਾ ਜ਼ੋਰ ਦਿਖਾ ਰਹੇ ਹੋ। ਇਹ ਬਹਾਦਰੀ ਹੈ? ਇਹ ਬਹਾਦਰੀ ਨਹੀਂ, ਕਾਇਰਤਾ ਹੈ, ਕਾਇਰਤਾ। ਉਹ ਤਾਂ ਕਹਿੰਦਾ ਸਾਡਾ ਭਾਈਚਾਰਾ, ਇਹ ਭਾਈਚਾਰਾ ਸਾਲਾ ਤੁਹਾਡਾ। ਮਾੜੇ ਦੇ ਤੁਸੀਂ ਰੋਹ ਮਾਰਦੇ ਹੋ, ਸਾਲੇ ਹੋਏ ਨੇ ਭਾਈਚਾਰੇ ਦੇ। ਤੁਹਾਡੇ ਵਰਗਿਆਂ ਦੇ ਟੁਕੜੇ ਕਰਕੇ ਕੁੱਤਿਆਂ ਨੂੰ ਪਾ ਦੇਣੇ ਚਾਹੀਦੇ ਨੇ, ਕੁੱਤਿਆਂ ਨੂੰ। ਜਿਹੜੇ ਹੋਰ ਵਰਗੇ, ਹੋਰ ਤੁਹਾਡੇ ਵਰਗੇ ਆਉਣ ਵਾਲੀਆਂ ਨਸਲਾਂ ਨੂੰ ਵੀ ਸਿੱਖਿਆ ਮਿਲੇ ਵੀ ਭਾਈ ਦੂਜੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਹੀਂ ਕਰਿਆ ਕਰਦੇ। ਜੇ ਤੁਹਾਡੇ ਵਰਗਿਆਂ ਨੂੰ ਵੱਢਿਆ ਜਾਵੇ ਨਾ, ਫਿਰ ਉਹਨੂੰ ਅਕਲ ਆਊ ਆਉਣ ਵਾਲੀ ਨਸਲ ਨੂੰ। ਤੁਸੀਂ ਇਹ ਕਰਤੂਤਾਂ ਕਰਕੇ ਨਾ ਨਫ਼ਰਤ ਫੈਲਾ ਰਹੇ ਹੋ, ਨਫ਼ਰਤ। ਆਪਣੇ ਵਾਸਤੇ ਤਾਂ ਫੈਲਾਉਣੀ ਆ, ਆਪਣੇ ਆਉਣ ਵਾਲੀ ਨਸਲ, ਆਪਣੇ ਆਉਣ ਵਾਲੇ ਬੱਚਿਆਂ ਦੇ ਮਨਾਂ 'ਚ ਤੁਸੀਂ ਨਫ਼ਰਤ ਭਰ ਰਹੇ ਹੋ ਇੱਕ ਦੂਜੇ ਪ੍ਰਤੀ। ਇਹਦੇ ਰਿਜ਼ਲਟ ਬਹੁਤ ਮਾੜੇ ਨਿਕਲਣਗੇ। ਤੁਸੀਂ ਅੱਜ ਦੇਖ ਰਹੇ ਹੋ, ਪਰ ਅਸੀਂ ਆਉਣ ਵਾਲਾ ਕੱਲ੍ਹ ਵੀ ਦੇਖ ਰਹੇ ਹਾਂ, ਜਿਹਦੇ ਨਤੀਜੇ ਬਹੁਤ ਮਾੜੇ ਨਿਕਲਣਗੇ। ਵਾਹਿਗੁਰੂ ਤੁਹਾਨੂੰ ਸੁਮੱਤ ਬਖਸ਼ੇ।